ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ। ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਸੋਏ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਸੋਏ ਨੂੰ ਸੰਸਕ੍ਰਿਤ ਭਾਸ਼ਾ ਵਿੱਚ ਸਤ ਪੁਸ਼ਪਾ ਕਿਹਾ ਜਾਂਦਾ ਹੈ ਔਰ ਹਿੰਦੀ ਭਾਸ਼ਾ ਵਿੱਚ ਸੋਆ, ਸੋਏ ਕੇ ਬੀਜ ਕਿਹਾ ਜਾਂਦਾ ਹੈ ਔਰ ਫਾਰਸੀ ਭਾਸ਼ਾ ਵਿੱਚ ਤੁਖਮੇ ਸੁਤ ਕਿਹਾ ਜਾਂਦਾ ਹੈ, ਸਤ ਤੁਖਮੇ ਸੁਤ ਕਿਹਾ ਜਾਂਦਾ ਹੈ ਔਰ ਅਰਬੀ ਭਾਸ਼ਾ ਵਿੱਚ ਸੀਤਵਤ ਕਿਹਾ ਜਾਂਦਾ ਹੈ। ਇਹ ਜਿਹੜਾ ਸੋਆ ਹੈ, ਸ੍ਰੇਸ਼ਟ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਵਾਯੂ ਰੋਗ ਦੀ ਵਜ੍ਹਾ ਨਾਲ ਔਰ ਕਫ ਬਲਗਮ ਦੀ ਵਜ੍ਹਾ ਨਾਲ ਅੱਖਾਂ 'ਚ ਦਰਦ ਹੋਣਾ ਔਰ ਨੇਤਰ ਰੋਗ, ਇਨ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਔਰ ਆਧਮਾਨ, ਅਫਾਰਾ, ਉਦਰ ਸੂਲ, ਸੂਜਨ, ਕਿਰਮੀ ਰੋਗ, ਇਨ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਔਰ ਇਸਤਰੀਆਂ ਦੇ ਜਿਸ ਤਰ੍ਹਾਂ ਕਿ ਗੁਪਤ ਅੰਗਾਂ ਦੀ ਪੀੜਾ ਔਰ ਦਰਦ, ਜਿਸ ਤਰ੍ਹਾਂ ਕਿ ਜੋਨੀ ਸੂਲ, ਇਨ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਇਹ ਜਿਹੜਾ ਜਿਸ ਤਰ੍ਹਾਂ ਕਿ ਇਹ ਸ੍ਰੇਸ਼ਟ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ ਔਰ ਸੋਆ ਗਰਮ ਹੁੰਦਾ ਹੈ, ਉਛਣ ਹੁੰਦਾ ਹੈ, ਜਿਸ ਤਰ੍ਹਾਂ ਕਿ ਅਤਿਅਧਿਕ ਗਰਮ ਹੁੰਦਾ ਹੈ, ਗਰਮੀ ਕਰਨ ਵਾਲਾ ਹੁੰਦਾ ਹੈ ਔਰ ਦੀਪਨ ਪਾਚਨ ਹੁੰਦਾ ਹੈ, ਹਲਕਾ ਹੁੰਦਾ ਹੈ। ਇਸ ਤਰ੍ਹਾਂ ਕਿ ਜਿਸ ਤਰ੍ਹਾਂ ਇਹ ਜਿਹੜਾ ਸੋਆ ਹੈ ਔਰ ਬਸਤੀ ਪੇਡੂ, ਪੇਡੂ ਦਰਦ ਹੋਣਾ ਔਰ ਸੂਜਨ, ਇਨ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਔਰ ਵਾਤ, ਕਫ ਔਰ ਬਹੁਤ ਸਾਰੇ ਰੋਗਾਂ ਦਾ ਸ਼ਮਨ ਕਰਨ ਵਾਲਾ ਹੁੰਦਾ ਹੈ। ਇਹ ਜਿਹੜਾ ਸੋਆ ਹੈ, ਸ੍ਰੇਸ਼ਟ ਹੁੰਦਾ ਹੈ ਔਰ ਦੀਪਨ ਪਾਚਨ ਹੁੰਦਾ ਹੈ, ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ। ਜਿਸ ਤਰ੍ਹਾਂ ਕਿ ਕਿਰਮੀ ਰੋਗ, ਅਫਾਰਾ ਔਰ ਪੇਟ ਫੁੱਲਣਾ, ਸੂਜਨ, ਇਨ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਜਿਸ ਤਰ੍ਹਾਂ ਕਿ ਕਫ ਔਰ ਖੰਘ, ਸਾਹ, ਬਲਗਮ, ਇਨ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ ਔਰ ਵਾਯੂ ਰੋਗ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਵਾਯੂ ਪੀੜਾ, ਉਦਰ ਪੀੜਾ, ਇਨ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਜਿਸ ਤਰ੍ਹਾਂ ਕਿ ਵਾਯੂ ਪੀੜਾ ਤੇ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਔਰ ਇਹ ਜੋ ਜਿਸ ਤਰ੍ਹਾਂ ਕਿ ਸੋਆ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਹਲਕਾ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਸਤ ਪੁਸ਼ਪਾ ਲਘੂ ਤੀਕਸ਼ਣਾ ਪਿੱਤ ਕਿਰ ਦੀਪਨੀ ਕਟੁਹਾ।
ਉਸ਼ਣਾ ਨਿਲ ਸ਼ਲੇਸ਼ਮ ਵਰਣ ਸੁਲਕਸ਼ੀ ਰੋਗ ਹਿਰਤ। ਇਸ ਤਰ੍ਹਾਂ ਕਿ ਇਹ ਜਿਹੜਾ ਸੋਆ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਸਤ ਪੁਸ਼ਪਾ ਲਘੂ ਤੀਕਸ਼ਣਾ, ਔਰ ਕੁਛ ਕੁਛ ਤੀਕਸ਼ਣ ਹੁੰਦਾ ਹੈ, ਲਘੂ ਤੀਕਸ਼ਣ ਤੇਜ਼ ਹੁੰਦਾ ਹੈ, ਕੁਛ ਕੁਛ ਲਘੂ ਤੀਕਸ਼ਣ ਪਿੱਤ ਕਿਰ ਦੀਪਨੀ, ਔਰ ਕੁਛ ਕੁਛ ਗਰਮੀ ਕਰ ਸਕਦਾ ਹੈ ਔਰ ਦੀਪਨ ਪਾਚਨ ਹੁੰਦਾ ਹੈ। ਕਟੁਹਾ, ਔਰ ਕੁਛ ਕੜਵਾ ਹੁੰਦਾ ਹੈ, ਕਟੁਹਾ। ਉਸ਼ਣਾ ਜਵਰਹ, ਔਰ ਉਸ਼ਣ ਹੁੰਦਾ ਹੈ, ਗਰਮ ਹੁੰਦਾ ਹੈ, ਜਵਰ, ਬੁਖਾਰ, ਇਨ੍ਹਾਂ ਰੋਗਾਂ ਦਾ ਨਾਸ ਕਰਨ ਵਾਲਾ ਹੁੰਦਾ ਹੈ। ਉਸ਼ਣः ਅਜਵਰः ਨਿਲ ਸ਼ਲੇਸ਼ਮ, ਔਰ ਜਿਸ ਤਰ੍ਹਾਂ ਸ਼ਲੇਸ਼ਮ, ਠੰਡ, ਬਲਗਮ, ਇਨ੍ਹਾਂ ਰੋਗਾਂ ਦਾ ਨਾਸ ਕਰਨ ਵਾਲਾ ਹੁੰਦਾ ਹੈ। ਨਿਲ ਸ਼ਲੇਸ਼ਮ, ਜਿਸ ਤਰ੍ਹਾਂ ਕਿ ਇਹ ਜਿਹੜਾ ਸੋਆ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ, ਸ਼ਲੇਸ਼ਮ, ਠੰਡ, ਇਨ੍ਹਾਂ ਰੋਗਾਂ ਦਾ ਨਾਸ ਕਰਨ ਵਾਲਾ ਹੁੰਦਾ ਹੈ। ਨਿਲ ਸ਼ਲੇਸ਼ਮ ਵਰਣ, ਵਰਨ, ਜ਼ਖਮ, ਘਾਵ, ਫੋੜੇ ਫੁੰਸੀ, ਇਨ੍ਹਾਂ ਰੋਗਾਂ ਦਾ ਨਾਸ ਕਰਨ ਵਾਲਾ ਹੁੰਦਾ ਹੈ। ਵਰਣ ਸੁਲਕਸ਼ੀ, ਸੁਲਕਸ਼ਿਕ ਰੋਗ ਹਿਰਤ, ਔਰ ਸੂਲ, ਦਰਦ, ਇਨ੍ਹਾਂ ਰੋਗਾਂ ਦਾ ਨਾਸ ਕਰਨ ਵਾਲਾ ਹੁੰਦਾ ਹੈ। ਇਹ ਜਿਹੜਾ ਸੋਆ ਹੈ, ਗਰਮ ਹੁੰਦਾ ਹੈ, ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ ਔਰ ਨੇਤਰ ਰੋਗ, ਉਦਰ ਪੀੜਾ, ਆਤਮਾਨ, ਕਿਰਮੀ ਰੋਗ, ਅਫਾਰਾ, ਇਨ੍ਹਾਂ ਰੋਗਾਂ ਦਾ ਨਾਸ ਕਰਨ ਵਾਲਾ ਹੁੰਦਾ ਹੈ। ਔਰ ਸੋਆ ਜਿਹੜਾ ਹੈ, ਖੇਤਾਂ 'ਚ ਖੇਤੀ ਹੁੰਦੀ ਹੈ ਇਹਦੀ, ਔਰ ਇਸ ਦੇ ਰੰਗ, ਇਸ ਦੇ ਫੁੱਲ ਪੀਲੇ ਹੁੰਦੇ ਆ ਔਰ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਔਰ ਜੋ ਮਨੁੱਖ ਵੈਦ ਵਿਦਵਾਨ ਨਹੀਂ ਹੈ, ਉਹ ਇਸ ਦਾ ਪ੍ਰਯੋਗ ਨਾ ਕਰੇ, ਕਿਉਂਕਿ ਨਾੜੀ ਪ੍ਰੀਖਿਆ ਕਰਨੇ ਪਰ ਹੀ ਇਹਨਾਂ, ਜਿਸ ਤਰ੍ਹਾਂ ਕਿ ਸੋਆ ਹੈ ਜਾਂ ਕੋਈ ਗਰਮ ਚੀਜ਼ ਹੈ, ਔਰ ਗਰਮੀ ਵਾਲੇ ਨੂੰ ਗਰਮ ਚੀਜ਼ ਔਰ ਠੰਡ ਵਾਲੇ ਨੂੰ ਠੰਡੀ ਚੀਜ਼, ਇਸ ਤਰ੍ਹਾਂ ਗਲਤ ਤਰੀਕੇ ਨਾਲ ਕੋਈ ਵੀ ਔਸ਼ਧੀ, ਜੜੀ ਬੂਟੀ ਕੰਮ ਨਹੀਂ ਕਰਦੀ ਔਰ ਨਾੜੀ ਪ੍ਰੀਖਿਆ ਕਰਨੇ ਪਰ ਹੀ ਇਸ ਦਾ ਰਿਜ਼ਲਟ ਉਚਿਤ ਹੁੰਦਾ ਹੈ। ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ 85599 61130। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਅੱਗੇ ਤੋਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।